ਸ੍ਰੀ ਮੁਕਤਸਰ ਸਾਹਿਬ ਦੇ ਮਲੋਟ ਨੇੜੇ ਪਿੰਡ ਕਟੋਰੇਵਾਲ ਦੇ ਨੌਜਵਾਨ ਦੀ ਕਿਡਨੈਪਿੰਗ ਦਾ ਇੱਕ ਅਨੋਖਾ ਮਾਮਲਾ ਸਾਹਮਣੇ ਆਇਆ ਹੈ। ਬੀਤੀ ਸੋਮਵਾਰ ਦੀ ਰਾਤ ਕੁਝ ਨੌਜਵਾਨਾਂ ਦੇ ਵੱਲੋਂ ਰਣਜੀਤ ਸਿੰਘ ਨਾਮ ਦੇ ਨੌਜਵਾਨ ਨੂੰ ਸਕਾਰਪੀਓ ਗੱਡੀ ਵਿੱਚ ਅਗਵਾ ਕਰ ਲਿਆ ਗਿਆ ਸੀ। ਦੱਸਿਆ ਜਾ ਰਿਹਾ ਹੈ ਕਿ ਰਣਜੀਤ ਸਿੰਘ ਨੇ ਉਹਨਾਂ ਲੜਕਿਆਂ ਦੇ 7.5 ਲੱਖ ਰੁਪਏ ਦੇਣੇ ਸੀ, ਜਿਸ ਦੇ ਕਾਰਨ ਇਹ ਕਦਮ ਚੁੱਕਿਆ ਗਿਆ। ਮਾਮਲੇ ਦੀ ਸੂਚਨਾ ਮਿਲਦੇ ਹੀ ਮਲੋਟ ਪੁਲਿਸ ਨੇ ਕਈ ਟੀਮਾਂ ਬਣਾ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਅਤੇ ਨੌਜਵਾਨ ਨੂੰ ਸੁਰੱਖਿਅਤ ਲੱਭ ਲਿਆ ਗਿਆ। ਨਾਲ ਹੀ ਵਾਰਦਾਤ ਵਿੱਚ ਵਰਤੀ ਗਈ ਕਾਲੀ ਸਕਾਰਪੀਓ ਵੀ ਬਰਾਮਦ ਕਰ ਲਈ ਗਈ ਹੈ। ਡੀਐਸਪੀ ਇਕਬਾਲ ਸਿੰਘ ਸੰਧੂ ਨੇ ਦੱਸਿਆ ਕਿ ਮੁਲਜ਼ਮ ਹਾਲੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ, ਪਰ ਉਹਨਾਂ ਦੀ ਗ੍ਰਿਫਤਾਰੀ ਜਲਦ ਹੀ ਕਰ ਲਈ ਜਾਵੇਗੀ।
ਇਹ ਮਿਤੀ 16 ਤਰੀਕ ਨੂੰ ਜੋ ਇੱਥੇ ਇੱਕ ਕਟੋਰੇ ਵਾਲਾ ਪਿੰਡ ਇੱਕ ਘਟਨਾ ਵਾਪਰੀ ਸੀ, ਜਿਸ ਵਿੱਚ ਕੋਈ ਕਾਲੀ ਸਕਾਰਪੀਓ ਤੇ ਕੋਈ 6 ਲੜਕੇ ਆ ਕੇ ਉੱਥੋਂ ਦੇ ਇੱਕ ਰਣਜੀਤ ਸਿੰਘ ਨਾਮ ਦੇ ਲੜਕੇ ਨੂੰ ਅਗਵਾ ਕਰਕੇ ਲੈ ਗਏ ਸੀਗੇ। ਉਸ ਸੰਬੰਧੀ ਜਿਹੜਾ ਹੈਗਾ ਥਾਣਾ ਸਦਰ ਮਲੋਟ ਵੱਲੋਂ FIR ਦਰਜ ਕਰਕੇ ਅੱਗੇ ਤਫਤੀਸ਼ ਸ਼ੁਰੂ ਕੀਤੀ ਗਈ। ਸਾਡਾ CIA Malout ਦੀ ਟੀਮ ਤੇ ਥਾਣਾ ਸਦਰ ਮਲੋਟ ਤੇ ਸਿਟੀ ਮਲੋਟ ਦੀ ਟੀਮ ਨੇ ਲਗਾਤਾਰ ਇਸ ਦੇ ਉੱਤੇ ਕੰਮ ਕਰਦਿਆਂ ਹੋਇਆਂ ਜਿਸ ਲੜਕੇ ਨੂੰ ਅਗਵਾ ਕੀਤਾ ਗਿਆ ਸੀਗਾ, ਉਹਨੂੰ ਅਸੀਂ ਰਾਤ ਬਰਾਮਦ ਕਰ ਲਿਆ ਹੈ ਤੇ ਇਸ ਸੰਬੰਧੀ ਜਿਹੜੀ ਸਾਡੀ ਅਗਲੀ ਤਫਤੀਸ਼ ਹੈ ਉਹ ਚੱਲ ਰਹੀ ਹੈ। ਜੋ ਇਹ 'ਚ ਕਾਲੀ ਸਕਾਰਪੀਓ ਵੀ ਵਰਤੀ ਗਈ ਸੀਗੀ, ਜਿਸ ਦਾ ਨੰਬਰ ਇਹਨਾਂ ਵੱਲੋਂ ਲਿਖਾਇਆ ਗਿਆ ਸੀ, ਉਹ ਵੀ ਫਿਲਹਾਲ ਬਰਾਮਦ ਕਰ ਲਈ ਗਈ ਹੈ।
ਸਰ, ਇਹ ਜਿਹੜੇ ਵਿਅਕਤੀ ਸੀ, ਇਹਨਾਂ ਨਾਲ ਕੀ ਲੈਣ ਦੇਣ ਸੀ ਇਹਨਾਂ ਦਾ, ਕੀ ਆਖਿਰਕਾਰ
ਕੀ ਮਾਮਲਾ ਸੀ ਜਿਹੜਾ ਇਹਨੂੰ ਕਿਡਨੈਪ ਕੀਤਾ?
ਇਹ ਜਿਹੜਾ ਲੜਕਾ ਅਗਵਾ ਹੋਇਆ ਰਣਜੀਤ ਸਿੰਘ, ਇਹ ਕੋਈ ਗੱਡੀਆਂ ਦੀ ਖਰੀਦ ਵੇਚ ਦਾ ਕੰਮ ਕਰਦਾ ਸੀਗਾ। ਉਹਦੇ ਕਰੀਬ ਉਹਨਾਂ ਦੇ ਨੇ 7.5 ਲੱਖ ਰੁਪਈਆ ਦੇਣਾ ਸੀ। ਉਹ ਬਾਰ-ਬਾਰ ਇਹਦੇ ਕੋਲੋਂ ਆਪਦੇ ਪੈਸੇ ਮੰਗਣ ਲਈ ਪਹਿਲਾਂ ਵੀ ਇਹਨਾਂ ਦੇ ਘਰੇ ਆਏ ਆ ਉਹ, ਜੋ ਹਜੇ ਤੱਕ ਸਾਡੇ ਕੋਲ ਇਹੀ ਤਫਤੀਸ਼ ਸਾਹਮਣੇ ਆਇਆ। ਪਰ ਇਹ ਉਹਨਾਂ ਨੂੰ ਟਾਲ ਮਟੋਲ ਕਰ ਰਿਹਾ ਸੀ, ਕਾਫੀ ਮਹੀਨਿਆਂ ਤੋਂ ਪੈਸੇ ਨਹੀਂ ਸੀ ਦੇ ਰਿਹਾ ਉਹਨਾਂ ਦੇ, ਤਾਂ ਉਹਨਾਂ ਨੇ ਇਹ ਹਰਕਤ ਕੀਤੀ।
ਸਰ, ਪਰਿਵਾਰ ਨੇ ਇਹ ਵੀ ਕਿਹਾ ਸੀ ਵੀ ਸਾਡੇ ਕੋਲ ਪੈਸਿਆਂ ਦੀ ਮੰਗ ਕੀਤੀ ਗਈ ਹੈ, ਫਿਰੌਤੀ ਮੰਗੀ ਜਾ ਰਹੀ ਹੈ।
ਨਹੀਂ, ਉਹ ਸਰਾਸਰ ਗਲਤ ਖਬਰ ਸੀਗੀ। ਉਹਦਾ ਕੋਈ ਫਿਰੌਤੀ ਵਾਲੀ ਕੋਈ ਗੱਲਬਾਤ ਨਹੀਂ, ਇਹਨਾਂ ਦਾ ਆਪਸ ਚ ਪੈਸਿਆਂ ਦਾ ਲੈਣ ਦੇਣ ਸੀ।
ਸਰ, ਫਾਇਰਿੰਗ ਵੀ ਹੋਈ ਕੁਛ ਇਸ ਵਿੱਚ, ਕੁਝ ਜਣੇ ਨੂੰ
ਇੰਜਰਡ ਵੀ ਹੋਏ?
ਰਾਉਂਡ ਅਪ ਕੀਤਾ ਕਿਸੇ ਨੇ?
ਹਾਂਜੀ, ਆਪਣਾ ਇਹਦੇ ਸੰਬੰਧੀ ਸਾਡੀ ਹਜੇ ਤਫਤੀਸ਼ ਹਜੇ ਫਿਲਹਾਲ ਚੱਲ ਰਹੀ ਹੈ। ਅਸੀਂ ਬੰਦੇ ਆਇਡੈਂਟੀਫਾਈ ਕਰ ਲਏ ਆ ਤੇ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ। ਇਹ ਮਿਤੀ 16 ਤਰੀਕ ਨੂੰ ਜੋ ਇੱਥੇ ਇੱਕ ਕਟੋਰੇ ਵਾਲਾ ਪਿੰਡ ਇੱਕ ਘਟਨਾ ਵਾਪਰੀ ਸੀ, ਜਿਸ ਵਿੱਚ ਕੋਈ ਕਾਲੀ ਸਕਾਰਪੀਓ ਤੇ ਕੋਈ 6 ਲੜਕੇ ਆ ਕੇ ਉੱਥੋਂ ਦੇ ਇੱਕ ਰਣਜੀਤ ਸਿੰਘ ਨਾਮ ਦੇ ਲੜਕੇ ਨੂੰ ਅਗਵਾ ਕਰਕੇ ਲੈ ਗਏ ਸੀਗੇ। ਉਸ ਸੰਬੰਧੀ ਜਿਹੜਾ ਹੈਗਾ ਥਾਣਾ ਸਦਰ ਮਲੋਟ ਵੱਲੋਂ FIR ਦਰਜ ਕਰਕੇ ਅੱਗੇ ਤਫਤੀਸ਼ ਸ਼ੁਰੂ ਕੀਤੀ ਗਈ। ਸਾਡਾ CIA Malout ਦੀ ਟੀਮ ਤੇ ਥਾਣਾ ਸਦਰ ਮਲੋਟ ਤੇ ਸਿਟੀ ਮਲੋਟ ਦੀ ਟੀਮ ਨੇ ਲਗਾਤਾਰ ਇਸ ਦੇ ਉੱਤੇ ਕੰਮ ਕਰਦਿਆਂ ਹੋਇਆਂ ਜਿਸ ਲੜਕੇ ਨੂੰ ਅਗਵਾ ਕੀਤਾ ਗਿਆ ਸੀਗਾ, ਉਹਨੂੰ ਅਸੀਂ ਰਾਤ ਬਰਾਮਦ ਕਰ ਲਿਆ ਹੈ ਤੇ ਇਸ ਸੰਬੰਧੀ ਜਿਹੜੀ ਸਾਡੀ ਅਗਲੀ ਤਫਤੀਸ਼ ਹੈ ਉਹ ਚੱਲ ਰਹੀ ਹੈ। ਜੋ ਇਹ 'ਚ ਕਾਲੀ ਸਕਾਰਪੀਓ ਵੀ ਵਰਤੀ ਗਈ ਸੀਗੀ, ਜਿਸ ਦਾ ਨੰਬਰ ਇਹਨਾਂ ਵੱਲੋਂ ਲਿਖਾਇਆ ਗਿਆ ਸੀ, ਉਹ ਵੀ ਫਿਲਹਾਲ ਬਰਾਮਦ ਕਰ ਲਈ ਗਈ ਹੈ।
ਸਰ, ਇਹ ਜਿਹੜੇ ਵਿਅਕਤੀ ਸੀ, ਇਹਨਾਂ ਨਾਲ ਕੀ ਲੈਣ ਦੇਣ ਸੀ ਇਹਨਾਂ ਦਾ, ਕੀ ਆਖਿਰਕਾਰ
ਕੀ ਮਾਮਲਾ ਸੀ ਜਿਹੜਾ ਇਹਨੂੰ ਕਿਡਨੈਪ ਕੀਤਾ?
ਇਹ ਜਿਹੜਾ ਲੜਕਾ ਅਗਵਾ ਹੋਇਆ ਰਣਜੀਤ ਸਿੰਘ, ਇਹ ਕੋਈ ਗੱਡੀਆਂ ਦੀ ਖਰੀਦ ਵੇਚ ਦਾ ਕੰਮ ਕਰਦਾ ਸੀਗਾ। ਉਹਦੇ ਕਰੀਬ ਉਹਨਾਂ ਦੇ ਨੇ 7.5 ਲੱਖ ਰੁਪਈਆ ਦੇਣਾ ਸੀ। ਉਹ ਬਾਰ-ਬਾਰ ਇਹਦੇ ਕੋਲੋਂ ਆਪਦੇ ਪੈਸੇ ਮੰਗਣ ਲਈ ਪਹਿਲਾਂ ਵੀ ਇਹਨਾਂ ਦੇ ਘਰੇ ਆਏ ਆ ਉਹ, ਜੋ ਹਜੇ ਤੱਕ ਸਾਡੇ ਕੋਲ ਇਹੀ ਤਫਤੀਸ਼ ਸਾਹਮਣੇ ਆਇਆ, ਪਰ ਇਹ ਉਹਨਾਂ ਨੂੰ ਟਾਲ ਮਟੋਲ ਕਰ ਰਿਹਾ ਸੀ, ਕਾਫੀ ਮਹੀਨਿਆਂ ਤੋਂ ਪੈਸੇ ਨਹੀਂ ਸੀ ਦੇ ਰਿਹਾ ਉਹਨਾਂ ਦੇ, ਤਾਂ ਉਹਨਾਂ ਨੇ ਇਹ ਹਰਕਤ ਕੀਤੀ।
ਸਰ, ਪਰਿਵਾਰ ਨੇ ਇਹ ਵੀ ਕਿਹਾ ਸੀ ਵੀ ਸਾਡੇ ਕੋਲ ਪੈਸਿਆਂ ਦੀ ਮੰਗ ਕੀਤੀ ਗਈ ਹੈ, ਫਿਰੌਤੀ ਮੰਗੀ ਜਾ ਰਹੀ ਹੈ।
ਨਹੀਂ, ਉਹ ਸਰਾਸਰ ਗਲਤ ਖਬਰ ਸੀਗੀ। ਉਹਦਾ ਕੋਈ ਫਰੌਤੀ ਵਾਲੀ ਕੋਈ ਗੱਲਬਾਤ ਨਹੀਂ, ਇਹਨਾਂ ਦਾ ਆਪਸ ਚ ਪੈਸਿਆਂ ਦਾ ਲੈਣ ਦੇਣ ਸੀ।
ਸਰ, ਫਾਇਰਿੰਗ ਵੀ ਹੋਈ ਕੁਛ ਇਸ ਵਿੱਚ, ਕੁਝ ਜਣੇ ਨੂੰ
ਇੰਜਰਡ ਵੀ ਹੋਏ।
ਰਾਉਂਡ ਅਪ ਕੀਤਾ ਕਿਸੇ ਨੇ?
ਹਾਂਜੀ, ਆਪਣਾ ਇਹਦੇ ਸੰਬੰਧੀ ਸਾਡੀ ਹਜੇ ਤਫਤੀਸ਼ ਹਜੇ ਫਿਲਹਾਲ ਚੱਲ ਰਹੀ ਹੈ। ਅਸੀਂ ਬੰਦੇ ਆਇਡੈਂਟੀਫਾਈ ਕਰ ਲਏ ਆ ਤੇ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।